ਕੀ ਨਾਮ ਕੀ ਤੁਹਾਡਾ? ਨਾਮ ਕੀ ਆ ਤੁਹਾਡਾ? ਨਾਂ ਕੀ ਆ?
ਨਾ ਰਾਂਝਾ ਆ।
ਕਿੱਥੇ ਰਹਿੰਦੇ, ਕਿਹੜੇ ਪਿੰਡ?
ਇੱਥੇ ਹੀ ਢੱਡੀ।
ਢੱਡੇ, ਅੱਛਾ। ਆ ਜਿਹੜਾ ਘੋੜਾ ਤੁਸੀਂ ਜੋੜਿਆ ਹੋਇਆ, ਇਹਦੇ ਸੱਟ ਲੱਗੀ ਹੋਈ ਆ, ਬੜੀ ਮੁਸ਼ਕਿਲ ਨਾਲ ਤੁਰ ਰਿਹਾ ਉਹ। ਇਹ ਤੁਸੀਂ ਜਾਨਵਰਾਂ ਨੂੰ ਧੱਕਾ ਕਾਹਤੇ ਕਰਦੇ ਆ? ਉਹਨੂੰ ਵਿਚਾਰੇ ਨੂੰ ਕੋਈ ਹੋਰ ਘੋੜੇ ਘੋੜਾ ਜੋੜ ਲਓ।
ਹੋਰ ਹੀ ਜੋੜਨਾ, ਇਹ ਲਿਆਂਦਾ ਭਾਈ ਅਸੀਂ।
ਹਾਂਜੀ,
ਇਹ ਲਿਆਂਦਾ ਹੀ ਆ, ਮੈਂ ਘੋੜਾ ਮਰ ਗਿਆ ਉਹਦੇ ਕੋਲ।
ਮਾੜਾ ਜਿਹਾ ਤੋਰ ਕੇ ਦਿਖਾ ਲਓ। ਇੱਕ ਮਿੰਟ, ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਘੋੜਾ ਕਿਸ ਤਰ੍ਹਾਂ। ਤੋਰੋ ਮਾੜਾ ਜਿਹਾ ਇਹਨੂੰ, ਤੋਰੋ ਤੋਰੋ ਮਾੜਾ, ਕੱਟ ਕਰ ਦਈਏ। ਤੁਸੀਂ ਜਾਨਵਰ ਦਾ ਧੱਕਾ ਕਰ ਰਹੇ ਆ।
ਨਹੀਂ ਧੱਕਾ ਯਾਰ ਕਰਦੇ।
ਇਹ ਕੋ ਵਿਚਾਰਾ ਉਹ ਅੱਗੇ ਤੋਂ ਇੰਨੀ ਮੁਸ਼ਕਿਲ ਨਾਲ ਤੁਰ ਰਿਹਾ, ਤੁਸੀਂ ਧੱਕਾ ਕਰ ਰਹੇ।
ਕੋਈ ਨਹੀਂ, ਕਰ ਲਾਂਗੇ,
ਤੋਰੋ ਮਾੜਾ ਜਿਹਾ ਉਹਨੂੰ, ਕੋਈ ਨਹੀਂ ਹੈ,
ਕੋਈ ਨਹੀਂ ਯਾਰ ਭਰਾ।
ਤੋਰ ਤਾਂ ਦੇ ਮਾੜਾ ਜਿਹਾ ਉਹਨੂੰ। ਜੇ ਕੋਈ ਤੁਸੀਂ ਇੱਕ ਜਾਨਵਰ ਨਾਲ ਜਿਹੜਾ ਬੇਜ਼ਬਾਨਾ ਉਹਨਾਂ ਧੱਕਾ ਕਰ ਰਹੇ ਆ, ਜੇ ਕੋਈ ਬੰਦਾ ਹੋਵੇ ਤਾਂ ਉਹਨਾਂ ਕੀ ਕਰੋਗੇ ਤੁਸੀਂ?
ਧੱਕਾ ਨਹੀਂ, ਆਪ ਆਪ ਅਸੀਂ ਆ ਗੱਲ ਹੀ ਕਰਨਾ ਮੈਂ
ਇਹ ਉਹਦਾ ਇਲਾਜ ਕਰਾਓ ਉਹਨੂੰ ਚੰਗੀ ਤਰ੍ਹਾਂ, ਜਦੋਂ ਠੀਕ ਹੋ ਜਾਂਦਾ ਫਿਰ ਚਲਾਓ ਉਹਨੂੰ, ਹਨਾ।
ਕਰਾਵਾਂਗੇ ਉਹ ਤਾਂ ਹੀ।
ਇਹ ਤਾਂ ਗਲਤ ਕੰਮ ਆ, ਇਹ ਨਜਾਇਜ਼ ਆ ਪਸ਼ੂਆਂ ਨਾਲ। ਮਾੜਾ ਜਿਹਾ ਤੋਰ ਕੇ ਦਿਖਾ ਮਾੜਾ ਜਿਹਾ। ਤੁਸੀਂ ਦੇਖ ਸਕਦੇ ਹੋ ਘੋੜਾ ਕਿਸ ਤਰ੍ਹਾਂ ਬੜੀ ਮੁਸ਼ਕਿਲ ਨਾਲ ਤੁਰ ਰਿਹਾ ਹੈ, ਲੱਤ ਉਹਦੀ ਸੱਟ ਲੱਗੀ ਹੈ।
ਇਹ ਮੋਚ ਜਿਹੀ ਆ, ਮਰੋੜਾ ਲੱਗ ਗਿਆ। ਕੋਈ ਗੱਲ ਨਹੀਂ ਭਰਾ, ਇਹ ਤਾਂ ਅਸੀਂ।